ਸਤਿਕਾਰਯੋਗ ਸਾਥੀਓ, ਅੱਜ ਜਿਹੜਾ ਆਪਣਾ ਧਰਨਾ ਸੀਗਾ, 8ਵੇਂ ਦਿਨ 'ਚ ਸੀਗਾ ਤੇ ਸਾਨੂੰ ਦੁਪਹਿਰੇ ਚੇਅਰਮੈਨ ਸਾਹਿਬ ਨੇ ਇੰਪਰੂਵਮੈਂਟ ਟਰਸਟ 'ਚ ਬੁਲਾਇਆ ਸੀਗਾ ਦਫ਼ਤਰ ਦੇ ਵਿੱਚ। ਉਹਦੇ ਵਿੱਚ ਇਹਨਾਂ ਨੇ ਸਾਡੇ ਸਾਹਮਣੇ ਮਾਨਯੋਗ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਦੇ ਨਾਲ, ਸਾਡੇ ਜਿਹੜੇ ਆਪਣੇ ਸੈਕਟਰੀ ਹੈ ਉਹਨਾਂ ਦੇ ਨਾਲ, ਡਾਇਰੈਕਟਰ ਸਾਹਿਬ ਦੇ ਨਾਲ, ਸ਼ਹਿਰ ਦੇ ਡੀਸੀ ਸਾਹਿਬ ਦੇ ਨਾਲ ਤੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਨਾਲ ਇਹਨਾਂ ਨੇ ਗੱਲਬਾਤ ਕੀਤੀ, ਜਿਹਦੇ ਨਤੀਜੇ ਦੇ ਵਿੱਚ ਇਹ ਜਿਹੜਾ ਅੱਜ ਧਰਨਾ 8ਵੇਂ ਦਿਨ ਦੇ ਸੀਗਾ, ਉਹਨੂੰ ਚੱਕਣ ਦੇ ਵਿੱਚ, ਚੁਕਾਉਣ ਦੇ ਵਿੱਚ ਸਫਲ ਹੋਏ ਆ। ਜਿੰਨੀਆਂ ਮੰਗਾਂ ਸੀ, ਇਹਨਾਂ ਨੇ ਮੰਤਰੀ ਸਾਹਿਬ ਨੂੰ ਕਿਹਾ ਵੀ ਜਿਹੜਾ ਵੀ ਮਤਾ ਆਊਗਾ, ਉਹਨੂੰ ਪਾਸ ਕਰ ਦਿਓ। ਇਹ ਕਹਿੰਦੇ ਚਾਹੇ ਮੇਰੇ 50 ਗੇੜੇ ਲੱਗਣ, ਮੈਂ ਆਪ ਜਾ ਕੇ ਨਾਲ ਮਤਾ ਕਰਾ ਦੂੰਗਾ। ਇਹਨਾਂ ਦਾ ਨਗਰ ਪਾਲਿਕਾ ਕਰਮਚਾਰੀ ਸੰਗਠਨ ਵੱਲੋਂ ਸਰਦਾਰ ਗੁਰਪਾਲ ਸਿੰਘ ਇੰਡੀਅਨ ਦਾ, ਚੇਅਰਮੈਨ ਇੰਪਰੂਵਮੈਂਟ ਟਰਸਟ ਦਾ ਬਹੁਤ ਬਹੁਤ ਧੰਨਵਾਦ ਵੀ ਜਿਨ੍ਹਾਂ ਨੇ ਇਸ ਦੁੱਖ ਦੀ ਘੜੀ ਵਿੱਚ ਸਾਡੀ ਬਾਂਹ ਫੜੀ ਤੇ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ।
ਕਰਨਾ ਹਾਊਸ ਮਤਾ ਪਾਸ ਕਰੇ, ਜਿਹੜੇ ਮਤੇ ਪਾਸ ਹੋਣ ਨੂੰ 4-4 ਮਹੀਨੇ ਲੱਗ ਗਏ ਕਾਂਗਰਸ ਦੇ ਹਾਊਸ ਦੇ ਵਿੱਚ। ਮੈਂ ਕਹਿੰਦਾ ਸਵੇਰੇ ਉਹ ਮਤਾ ਪਾਸ ਹੋਵੇ, ਉਹ ਮਤਾ ਜਦੋਂ ਚੰਡੀਗੜ੍ਹ ਜਾਊਗਾ, ਉਸ ਤੋਂ ਬਾਅਦ ਮੈਂ ਥਾਪਰ ਜੀ ਨੂੰ ਨਾਲ ਲੈ ਕੇ ਜਾਊਂਗਾ ਜਾਂ ਇਹ ਮੈਨੂੰ ਨਾਲ ਲੈ ਜਾਣ, ਆਪਾਂ ਉੱਪਰ ਜਾ ਕੇ ਸਰਕਾਰਾਂ ਨੂੰ ਕਹਿ ਕੇ ਕੰਮ ਕਰਾਵਾਂਗੇ। ਇਹ ਕਿਹੜਾ ਵੱਡਾ ਕੋਈ ਕੰਮ ਹੈਗਾ?
ਨਹੀਂ, ਮੰਗਲਵਾਰ ਦਾ ਹੜਤਾਲ ਨਹੀਂ, ਨਾ ਮਤਾ ਪਿਆ ਦੇ।
ਹਾਂ।
ਨਹੀਂ ਨਹੀਂ, ਹੋ ਜਾਊਗਾ, ਹੋ ਜਾਊਗਾ ਜੀ।
ਠੀਕ ਹੈ ਜੀ।
ਨਹੀਂ ਹੁੰਦਾ ਕਿਹੜਾ।
ਧੰਨਵਾਦ ਜੀ ਸਾਰਿਆਂ ਦਾ। ਦੇਖੋ ਜੀ, ਮੇਰੀ ਅੱਜ ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਥਾਪਰ ਜੀ ਨੇ ਦੱਸਿਆ ਤੇ ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਦੇ ਧਿਆਨ ਦੇ ਵਿੱਚ ਹੈ ਨਹੀਂ ਸੀ ਇਹ ਪ੍ਰੋਜੈਕਟ। ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਥੋੜੀ ਜਿਹੀ ਰੋਸ਼ਨੀ ਪਾਣੀ ਚਾਹੁੰਦਾ ਕਿ ਜਦੋਂ ਦੀ ਕਾਰਪੋਰੇਸ਼ਨ ਬਣੀ ਹੈ, ਕਾਰਪੋਰੇਸ਼ਨ ਦੇ ਬਣਨ ਦੇ ਵਿੱਚ ਇੱਥੇ ਲਗਭਗ 50 ਤੇ 52 ਦਿਨ ਲਈ ਧਰਨਾ ਲਗਾਇਆ ਗਿਆ ਸੀ, ਜਿਹਦੇ ਵਿੱਚ ਕਾਰਪੋਰੇਸ਼ਨ ਦੇ ਸਾਡੇ ਜਿੰਨੇ ਵੀ ਆਪਣੇ ਹਾਊਸ ਸੀਗਾ, ਵਿੱਚ ਹੀ ਸਾਡੇ ਮੇਅਰ ਸਾਹਿਬ ਸੀਗੇ, ਐਮਐਲਏ ਸਾਹਿਬ ਸੀਗੇ ਕਪੂਰਥਲੇ ਦੇ, ਤੇ ਨਾਲ ਹੀ ਜਿੰਨੇ ਵੀ ਐਮਸੀ ਸਾਹਿਬਾਨ ਸੀਗੇ, ਸਾਰਿਆਂ ਨੇ ਉਸ ਹਾਊਸ ਦੇ ਵਿੱਚ ਇੱਕ ਮਤਾ ਪਾਸ ਕੀਤਾ ਸੀਗਾ ਕਿ 175 ਜਿਹੜੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਫਿਰ 2021 ਦੇ ਜਦੋਂ ਕਾਰਪੋਰੇਸ਼ਨ ਇਲੈਕਸ਼ਨ ਹੋਈ, ਹਾਊਸ ਤੋਂ ਬਾਅਦ ਉਹਨਾਂ ਦਾ ਲਗਭਗ ਇਹ ਤਕਰੀਬਨ ਡੇਢ ਤੋਂ 1.75 ਸਾਲ, 1.75 ਸਾਲ ਇਹ ਜਿਹੜਾ ਹੈਗਾ ਆ ਮਾਮਲਾ ਲਟਕਦਾ ਰਿਹਾ। ਹੁਣ ਲਾਸਟ ਟਾਈਮ 4 ਮਹੀਨੇ ਪਹਿਲਾਂ, ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣੀ ਚਾਹੁੰਦਾ, ਬੜੀ ਹਾਸੋਹੀਣੀ ਹੈਗੀ ਹੈ। 4 ਮਹੀਨੇ ਪਹਿਲਾਂ ਇੱਕ ਮਤਾ ਦੁਬਾਰਾ ਤੋਂ ਪਾਸ ਕੀਤਾ ਗਿਆ ਹਾਊਸ ਦੇ ਵਿੱਚ ਕਿ ਜਿਹੜੇ 175 ਮੁਲਾਜ਼ਮ ਰੱਖੇ ਜਾਣੇ ਸਨ, ਉਹ ਮਤਾ ਕੈਂਸਲ ਕੀਤਾ ਗਿਆ।
ਮਤਾ ਕੈਂਸਲ ਕੀਤਾ ਜਾਣਾ, ਕਿਉਂ ਕੀਤਾ ਜਾਣਾ, ਉਹਦੇ ਬਾਰੇ ਜਿਹੜਾ ਹੈਗਾ ਆ ਗੁੱਝੇ ਭੇਦ ਨੇ। ਮੈਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਦੱਸਾਂਗਾ ਤੁਹਾਨੂੰ, ਜੇ ਮੈਨੂੰ ਪਤਾ ਲੱਗੇਗਾ, ਜਿੱਦਾਂ ਜਿੱਦਾਂ ਪਤਾ ਲੱਗੇਗਾ। ਤੋ ਉਹ ਮਤਾ ਜਿਹੜਾ ਪਾਸ ਹੋਇਆ ਕਿ ਇਹ ਦੁਬਾਰਾ ਤੋਂ ਇੱਕ ਮੀਟਿੰਗ ਸੱਦੀ ਜਾਊਗੀ, ਮਾਨਯੋਗ ਸਾਡੇ ਜਿਹੜੇ ਮੇਅਰ ਸਾਹਿਬ ਨੇ ਇੱਥੇ ਦੇ, ਉਹਨਾਂ ਦੀ ਰਹਿਨੁਮਾਈ ਦੇ ਹੇਠ। ਔਰ ਉਹ ਮੀਟਿੰਗ ਬਾਅਦ 'ਚ ਸੱਦੀ ਨਹੀਂ ਗਈ। ਨਾ ਸੱਦਣ ਦਾ ਕਾਰਨ ਪਿਛਲੇ 3 ਮਹੀਨੇ ਤੋਂ ਮੈਨੂੰ ਕਿਤੇ ਨਾ ਕਿਤੇ ਇੱਦਾਂ ਲੱਗਦਾ ਕਿ ਜਿਹੜਾ ਹਾਊਸ ਹੈਗਾ ਉਹ ਕਾਂਗਰਸ ਦਾ ਔਰ ਕਾਂਗਰਸ ਪਾਰਟੀ ਦਾ ਹੈਗਾ ਆ। ਆਲਰੇਡੀ ਜਿਹੜੇ ਐਮਸੀ ਨੇ, ਸਾਡੇ ਮੇਅਰ ਸਾਹਿਬ ਨੇ, ਐਮਐਲਏ ਸਾਹਿਬ ਨੇ, ਉਹ ਜਿਹੜੇ ਕਾਂਗਰਸ ਦੇ ਹੈਗੇ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਹੋਣ ਨਾਤੇ ਕਿਤੇ ਨਾ ਕਿਤੇ ਕ੍ਰੈਡਿਟ ਵਾਰ ਚੱਲ ਰਿਹਾ ਸੀਗਾ ਕਿ ਜੇ 175 ਮੁਲਾਜ਼ਮਾਂ ਨੂੰ ਕੀਤਾ ਜਾਂਦਾ ਆ ਤੇ ਨੌਕਰੀਆਂ ਦਿੱਤੀਆਂ ਜਾਂਦੀਆਂ, ਸ਼ਾਇਦ ਕਿਤੇ ਸਰਕਾਰ ਦੀ ਬੱਲੇ ਬੱਲੇ ਨਾ ਹੋ ਜਾਵੇ। ਮੈਂ ਇੱਥੇ ਇੱਕ ਗੱਲ ਰੱਖਣੀ ਚਾਹੁੰਦਾ, ਨੌਕਰੀਆਂ ਦੇਣੀਆਂ ਹਮੇਸ਼ਾ ਸਰਕਾਰ ਦਾ ਕੰਮ ਹੁੰਦਾ ਆ। ਇਹ ਕਦੀ ਵੀ ਇੱਥੇ ਰਾਜਨੀਤਿਕ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ। ਤੋ ਦੁਬਾਰਾ ਤੋਂ ਜਿਹੜਾ ਇਹ ਹੁਣ ਮੰਤਰੀ ਸਾਹਿਬ ਨਾਲ ਵੀ ਗੱਲ ਕੀਤੀ ਆ, ਥਾਪਰ ਸਾਹਿਬ ਵੀ ਉੱਥੇ ਸੀਗੇ, ਸਾਰੇ ਜਿੰਨੇ ਵੀ ਵੀਰ ਆਏ ਸੀਗੇ, ਉੱਥੇ ਗੱਲ ਹੋਈ ਹੈ। ਜਿਹੜਾ ਮਤਾ ਦੁਬਾਰਾ ਤੋਂ ਪਏਗਾ ਤੇ ਲਗਭਗ ਮੇਰੇ ਖਿਆਲ 200 ਕਰਮਚਾਰੀਆਂ ਦਾ ਮਤਾ ਪਊਗਾ ਤੇ ਇਹ ਮਤਾ ਪੈਣ ਤੋਂ ਬਾਅਦ ਫਿਰ ਇਹ ਜਿਹੜਾ ਪ੍ਰੋਸੈਸ ਅੱਗੇ ਚੱਲੇਗਾ ਤੇ ਇਹ ਜਿਹੜਾ ਧਰਨਾ ਅੱਜ ਚੱਕਿਆ ਜਾ ਰਿਹਾ, ਤੋ ਮੈਂ ਸਮਝਦਾ ਕਿ ਸਾਰਿਆਂ ਦੀ ਮਿਹਨਤ ਦੇ ਸਦਕਾ ਇਹ ਜਿਹੜਾ ਕਪੂਰਥਲੇ ਦੀ ਜਿਹੜਾ ਸਫਾਈ ਵੱਲ ਧਿਆਨ ਦਿੱਤਾ ਜਾਊਗਾ ਔਰ ਦੁਬਾਰਾ ਤੋਂ ਜਿਹੜਾ ਸਫਾਈ ਕੀਤੀ ਜਾਊਗੀ ਕੂੜੇ ਦੀ। ਕੂੜੇ ਦੇ ਕਰਕੇ ਕਪੂਰਥਲੇ ਦੇ ਲੋਕ ਜਿਹੜੇ ਹੈਗੇ ਬਹੁਤ ਜ਼ਿਆਦਾ ਇਹ ਗੰਦਗੀ ਦੇ ਢੇਰ ਦੇ ਹੋਣ ਕਰਕੇ ਇੱਥੇ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਸਨ। ਤੋ ਮੈਂ ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦਾ ਕਿ ਜਲਦੀ ਜਲਦੀ ਤੁਸੀਂ ਆਪਣਾ ਧਰਨਾ ਚੱਕ ਕੇ ਤੇ ਤੁਸੀਂ ਇੱਥੇ ਸਫਾਈ ਵੱਲ ਧਿਆਨ ਦਿਓ। ਤੇ ਆਹ ਜਿਹੜੀ ਕੋਝੀਆਂ ਸਿਆਸਤਾਂ ਹੈਗੀਆਂ ਆ, ਇਹਨਾਂ ਤੋਂ ਥੋੜ੍ਹਾ ਚਾਨਣਾ ਪਾਉਣ ਦੀ ਲੋੜ ਹੈਗੀ ਹੈ। ਕ੍ਰੈਡਿਟ ਵਾਰ ਨਹੀਂ ਹੋਣੀ ਚਾਹੀਦੀ। ਅਸੀਂ ਲੋਕ ਇੱਥੇ ਜੇ ਕੰਮ ਕਰਦੇ ਹਾਂ। ਹਾਂ, ਇੱਕ ਚੀਜ਼ ਮੈਂ ਹੋਰ ਇੱਥੇ ਰੱਖਣੀ ਚਾਹੁੰਦਾ, ਜਿਹੜੇ ਬੰਦੇ, ਮੈਂ ਸਮਝਦਾ ਕਿ ਜਿਹੜੇ ਬੰਦਿਆਂ ਨੂੰ 10-10, 15-15 ਸਾਲ ਹੋ ਗਏ ਇੱਥੇ ਕੰਮ ਕਰਦਿਆਂ, ਪਹਿਲਾਂ ਪਹਿਲ ਉਹਨਾਂ ਦੀ ਹੋਣੀ ਚਾਹੀਦੀ ਆ ਕਿ ਉਹਨਾਂ ਨੂੰ ਪਹਿਲਾਂ ਨੌਕਰੀ ਤੇ ਰੱਖਿਆ ਜਾਣਾ ਚਾਹੀਦਾ। ਬਾਕੀ ਜਿਹੜੇ ਹੈਗੇ ਆ, ਜਿਹੜੇ ਬਾਕੀ ਦੇ ਹੈਗੇ ਨੇ, ਉਹ ਮੈਰਿਟ ਲਿਸਟ ਦੇ ਆਧਾਰ ਤੇ ਹੋਣੇ ਚਾਹੀਦੇ ਨੇ, ਕੋਈ ਸਿਫਾਰਸ਼ੀ ਨਹੀਂ ਵਿੱਚ ਚਾਹੀਦਾ। ਪਹਿਲ ਇਹਨਾਂ ਦੀ ਹੈ, ਉਸ ਤੋਂ ਬਾਅਦ ਮੈਰਿਟ ਲਿਸਟ ਦੇ ਆਧਾਰ ਤੇ ਜਿਹੜੇ ਬਾਕੀ ਦੇ ਕਰਮਚਾਰੀ ਜਾਣਗੇ, ਉਹਨਾਂ ਦੀ ਭਰਤੀ ਹੋਣੀ ਚਾਹੀਦੀ। ਕਿਸੇ ਦੀ ਸਿਫਾਰਸ਼ ਦੇ ਅਨੁਸਾਰ ਇਹ ਭਰਤੀ ਨਹੀਂ ਹੋਣੀ ਚਾਹੀਦੀ। ਇਹਨਾਂ ਗੱਲਾਂ ਦੇ ਨਾਲ ਮੈਂ ਆਪ ਜੀ ਤੋਂ ਜਿਹੜੀ ਇਜਾਜ਼ਤ ਮੰਗਦਾ ਹੈਗਾ। ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।